ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰ, ਜਿਹੜੀ ਗਾਜਰ ਦੀ ਬਿਜਾਈ ਹੈ, ਉਹਦਾ ਜਿਹੜਾ ਬਿਜਾਈ ਦਾ ਢੁਕਵਾਂ ਟਾਈਮ ਹੈ, ਉਹ ਤਕਰੀਬਨ ਅਗਸਤ, ਸਤੰਬਰ ਦੇਸੀ ਕਿਸਮਾਂ ਲਈ, ਅਕਤੂਬਰ, ਨਵੰਬਰ ਅੰਗਰੇਜ਼ੀ ਵੈਰਾਈਟੀਆਂ ਲਈ। ਕਿਸਾਨ ਵੀਰੋ, ਅੱਜ ਦੋ ਦਸੰਬਰ ਹੋ ਗਿਆ। ਮੈਂ ਸਮਝਦਾ ਜੇ ਕਿਸੇ ਵੀ ਕਿਸਾਨ ਵੀਰ ਨੇ ਜਿਹੜੀ ਅੰਗਰੇਜ਼ੀ ਕਿਸਮਾਂ ਨੇ ਗਾਜਰਾਂ ਦੀਆਂ, ਉਹ ਹੁਣ ਲਾ ਲੈਣੀਆਂ ਚਾਹੀਦੀਆਂ ਨੇ। ਕਿਸਾਨ ਵੀਰੋ, ਗਾਜਰ ਹੈ ਜਿਹੜੀ, ਉਹ ਸਿਆਲ ਦੇ ਵਿੱਚ ਸਬਜ਼ੀ ਦੇ ਵਾਸਤੇ ਤੇ ਗਜਰੇਲੇ ਵਾਸਤੇ, ਜੂਸ ਵਾਸਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਕੰਮ ਆਉਂਦੀ ਹੈ ਤੇ ਇਹ ਬੜੀ ਗੁਣਕਾਰੀ ਹੈ, ਖੁਰਾਕੀ ਤੱਤਾਂ ਨਾਲ ਭਰਪੂਰ ਹੈ ਕਿਸਾਨ ਵੀਰੋ ਇਹ। ਤੇ ਗਾਜਰ ਲਈ ਕਿਸਾਨ ਵੀਰੋ ਜਿਹੜੀ ਚੀਕਣੀ ਮਿੱਟੀ ਹੈ, ਉਹ ਥੋੜੀ ਮਾੜੀ ਆ, ਉਹਦੇ ਚੋਂ ਗਾਜਰ ਦੀਆਂ ਜਿਹੜੀਆਂ ਠੀਕ ਤਰ੍ਹਾਂ ਗਾਜਰ ਨਹੀਂ ਬਣਦੀ ਹੈਗੀ। ਕਿਸਾਨ ਵੀਰੋ, ਗਾਜਰ ਵਾਸਤੇ ਪੋਟਾਸ਼ ਖਾਦ ਦੀ ਬੜੀ ਲੋੜ ਹੈ, ਇਹਦੇ ਨਾਲ ਇਹਦਾ ਰੰਗ ਬੜਾ ਪਿਆਰਾ ਬਣਦਾ ਹੈ। ਤੇ ਕਿਸਾਨ ਵੀਰੋ, ਜਿਹੜੀ ਗਾਜਰ ਹੈ, ਇਹਨੂੰ ਪਾਣੀ ਦੀ ਬਹੁਤ ਘੱਟ ਲੋੜ ਹੈ। ਜੇ ਕਿਤੇ ਲੋੜ ਮਹਿਸੂਸ ਹੋਏ ਤਾਂ ਹਲਕਾ ਜਿਹਾ ਪਾਣੀ ਗਾਜਰ ਨੂੰ ਲਾਉਣਾ ਚਾਹੀਦਾ, ਨਹੀਂ ਤਾਂ ਫਿਰ ਇਹਦੇ ਨਾਲ ਜੜ੍ਹਾਂ ਦੇ ਉੱਤੇ ਨਾ ਵਾਲ ਆ ਜਾਂਦੇ ਨੇ, ਤੇ ਇਸ ਕਰਕੇ ਇਹਨੂੰ ਪਾਣੀ ਸੰਜਮ ਨਾਲ ਲਾਉਣਾ ਚਾਹੀਦਾ। ਤੇ ਜੇ ਕੋਈ ਕਿਸਾਨ ਵੀਰ ਅਜੇ ਵੀ ਗਾਜਰ ਲਾਉਣ ਤੋਂ ਰਹਿੰਦਾ, ਤਾਂ ਉਹਨੂੰ ਇਹ ਜਲਦੀ ਲਾ ਕੇ ਆਪਣੀ ਜਿਹੜੀ ਬਿਜਾਈ ਹੈ ਸਮਾਪਤ ਕਰ ਦੇਣੀ ਚਾਹੀਦੀ ਹੈ, ਤਾਂ ਕਿ ਗਾਜਰ ਤੁਸੀਂ ਚੰਗਾ ਝਾੜ ਲੈ ਸਕੀਏ।